ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਬਹੁਤ ਵਧੀਆ ਸ਼ੌਕੀਨ ਪਹਿਲਾ ਸੂਆ ਦੋਸਤੋ ਸੂਈ ਇੱਕ ਝੋਟੀ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਬਵੰਜਾ ਜੀਬੀ ਰਾਮ ਸਿੰਘਪੁਰ, ਤਹਿਸੀਲ ਸ਼੍ਰੀ ਵਿਜੇ ਨਗਰ, ਜ਼ਿਲ੍ਹਾ ਜਿਹੜਾ ਇਸ ਨੂੰ ਸ਼੍ਰੀ ਗੰਗਾਨਗਰ ਲੱਗਦਾ ਹੈ ਜੀ। ਸਟੇਟ ਦੋਸਤੋ Rajasthan ਹੈ। ਕੰਟੈਕਟ ਨੰਬਰ ਵੀਰ ਹੋਣਾਂ ਦੇ ਦੋਸਤੋ ਉੱਪਰ ਦਿੱਤੇ ਗਏ ਹਨ, ਨੌਂ ਛੇ ਸੱਤ ਦੋ ਤਿੰਨ ਇੱਕ ਤਿੰਨ ਛੇ ਚਾਰ ਦੋ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਝੋਟੀ ਖਰੀਦ ਸਕਦੇ ਹੋ। ਸੋ ਦੋਸਤੋ, ਬਹੁਤ ਵਧੀਆ ਚੰਗੀ ਕੁਆਲਿਟੀ ਦੀ ਇਹ ਝੋਟੀ ਆ। ਪਹਿਲਾ ਸੂਆ ਸੂਈ, ਅੱਜ ਤਕਰੀਬਨ ਚਾਰ ਤੋਂ ਪੰਜ ਦਿਨਾਂ ਦੀ ਸੂਈ ਆ। ਮਗਰ ਬੱਚਾ ਜਿਹੜਾ ਮੇਲ ਕਾਫ ਹੈਗਾ ਦੋਸਤੋ, ਮਗਰ ਕੱਟਾ ਹੈ। ਪਹਿਲਾ ਸੂਆ ਦੋਸਤੋ ਸੂਈ ਝੋਟੀ ਆ, ਬਿਲਕੁਲ ਕੁੰਡੀ ਚੰਗੀ ਸ਼ੌਕੀਨ ਦੋਸਤੋ ਇਹ ਝੋਟੀ ਆ। ਅਡਰ ਦੀ ਕੁਆਲਿਟੀ ਬਹੁਤ ਵਧੀਆ ਦੋਸਤੋ। ਚੁਆ ਝੋਟੀ ਨੂੰ ਬਹੁਤ ਜ਼ਿਆਦਾ ਸੋਹਣਾ ਲੱਗਾ, ਚੁਆ ਬਹੁਤ ਜ਼ਿਆਦਾ ਪੋਲਾ ਵੀ ਆ, ਬਹੁਤ ਜ਼ਿਆਦਾ ਲੇਵਾ ਸੋਹਣਾ ਤੁਸੀਂ ਵੇਖ ਸਕਦੇ ਹੋ। ਅਡਰ ਦੀ ਕੁਆਲਿਟੀ ਕਾਫੀ ਜ਼ਿਆਦਾ ਸੋਹਣੀ ਹੈਗੀ ਆ। ਸੋ ਦੋਸਤੋ, ਦਸ ਲੀਟਰ ਬਿਲਕੁਲ ਇਸ ਟਾਈਮ ਮੌਕੇ ਦਾ ਰੈਡੀ ਹੈਗਾ ਦੁੱਧ, ਦਸ ਕਿਲੋ ਦੀ ਤੁਸੀਂ ਚੁਆਈ ਮੌਕੇ ਤੇ ਕਰ ਸਕਦੇ ਹੋ। ਵੀਰ ਹੁਣਾਂ ਦੇ ਕਹਿਣ ਮੁਤਾਬਕ ਵੀ ਬਾਰਾਂ ਲੀਟਰ ਇਸ ਫਸਟ ਲੈਕਟੇਸ਼ਨ ਦੇ ਵਿੱਚ ਮਿਲਕ ਰਵੇਗਾ। ਸੋ ਮੇਰੇ ਕਿਸੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਆਉਂਦੀ ਆ, ਬਿਲਕੁਲ ਚੰਗੀ ਸ਼ੌਕੀਨ ਆ ਦੋਸਤੋ, ਥਣ ਲੇਵੇ ਦੀ ਬਹੁਤ ਸਾਫ਼ ਆ। ਮੁੱਲ ਜਿਹੜਾ ਵੀਰ ਹੁਣਾਂ ਨੇ ਸੱਠ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਰੱਖੀ ਆ, ਮੌਕੇ ਤੇ ਮਾਣ ਤਾਣ ਹੋ ਸਕਿਆ ਜਿੰਨਾ ਜ਼ਰੂਰ ਕੀਤਾ ਜਾਵੇਗਾ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।